ਜਾਣੇ ਮੇਰੀ ਪੀਰ।
ਆਜੋ ਛਾਵੜਾ ਜੀ, ਆਜੋ। ਕਿੱਧਰ ਨੂੰ ਸੂਰਜ ਉਧਰ ਹੈ।
ਥੋੜਾ ਧੰਨਵਾਦ ਹੈ, ਤੁਸੀਂ ਉੱਧਰ ਪਿੰਦਰ ਕੰਨੀ ਮੂੰਹ ਕਰੋ।
ਜੋਜੀ ਸਾਹਿਬ ਨੇ ਕੈਨੇਡਾ ਬਹਿ ਕੇ ਬਹੁਤ ਕੁਝ ਬਰਦਾਸ਼ਤ ਕੀਤਾ।
ਸੋ ਤੁਸੀਂ ਸਾਰੇ ਮਿਹਨਤ ਰੂਪ ਦੇ ਵਿੱਚ ਆਪਣਾ ਦਰਸ਼ਨ ਕਰਵਾਓ, ਪਰਮਾਤਮਾ ਤੁਹਾਨੂੰ
ਪਰ ਫਿਰ ਵੀ ਹਿੰਮਤ ਨਹੀਂ ਹਾਰੀ ਬੰਦੇ ਨੇ। ਪੂਰੀ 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 ਡਿਊਟੀ ਦਿੱਤੀ ਹੈ, ਚਾਹੇ ਬੁਖਾਰ ਵੈਸੇ ਲਫ਼ਜ਼
ਕਰ ਸਕਦੀਆਂ ਨੇ। ਸੋ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਦੂਆ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਦੋ ਸ਼ਬਦ ਸਾਂਝੇ ਕਰਨਗੇ।
ਮੈਨੂੰ ਬਹੁਤ ਹੀ ਸੁਣਿਓ ਵਿਨੋਦ ਸ਼ਰਮਾ ਜੀ, ਜੱਗੀ ਜੀ ਨੇ ਬਹੁਤ ਕੁਝ ਦੱਸ ਦਿੱਤਾ ਸ਼ਰਮਾ ਜੀ ਦੇ ਬਾਰੇ। ਹੋਰ ਜਿਹੜੀ ਆ, ਮੈਨੂੰ ਤਾਂ ਇੱਕ ਇਹ ਇਸੀ ਤਰ੍ਹਾਂ ਸਮਝਦੇ ਕਿ ਮੈਂ ਇੱਕ ਇਹਨਾਂ ਦਾ ਬਜ਼ੁਰਗੀ ਤੌਰ ਤੇ ਮੈਨੂੰ ਇਹ ਅ, ਜ਼ਿਆਦਾ ਮੇਰੀ ਉਹ ਕਰਦੇ ਹੈ, ਸ਼ਲਾਘਾ ਕਰਦੇ ਹੈ ਕਿ ਵਿਨੋਦ ਸ਼ਰਮਾ ਜੀ ਇਹ ਜਿੰਨਾ ਵੀ ਸ਼ੋਅ ਚੱਲ ਰਿਹਾ ਹੈ, ਜਦੋਂ ਉਹ ਚੱਲ ਰਿਹਾ ਹੈ, ਪਰਸੋਂ ਵੇਖਦਿਆਂ ਹੋਇਆਂ ਉਹ ਸਾਡੀ ਸਰਕਾਰ ਵੀ ਹਿਲਜੁਲ ਹੋਈ ਹੈ।
ਰਾਹੁਲ ਵਾਸਤੇ ਬੜਾ ਵਧੀਆ ਸਮਰ ਜੀ ਨੇ ਦੱਸ ਰਹੇ।
ਬਿੱਲ ਵੀ ਪਾਸ ਕਰਾ ਲਾ ਤਿੰਨ ਹਜ਼ਾਰ ਵਾਲਾ।
ਸਾਰੇ ਲੋਕਾਂ ਨੂੰ ਇਸ ਕੈਂਪ ਦਾ ਫਾਇਦਾ ਉਠਾਓ।
ਇਹਦਾ ਤਿੰਨ ਹਜ਼ਾਰ ਦੇਣਾ।
ਪਤੰਜਲੀ ਦੀ ਟੀਮ ਦਾ।
ਹਾਂਜੀ ਦੁਆ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਮੈਡੀਕਲ ਕਾਲਜ?
ਅ, ਮੈਂ ਤਾਂ ਪਹਿਲੀ ਗੱਲ ਤਾਂ ਮੈਂ ਸਟਾਰਟ ਕਰਾਂ ਕਿ ਵੀ ਇਸ ਮੈਡੀਕਲ ਕੈਂਪ ਦਾ ਉਪਰਾਲਾ ਕਿਸ ਨੇ ਕੀਤਾ ਸੀ। ਪਹਿਲੇ ਤਾਂ ਆਪਾਂ ਉਹਦਾ ਨਾਂ ਲੈਣਾ ਚਾਹੀਦਾ ਜਿਹਦੇ ਸਹਿਯੋਗ ਨਾਲ ਆਪਾਂ ਇਹ ਸਿਸਟਮ ਨੂੰ ਇੱਥੇ ਆਪਣੇ ਆਪਣੇ ਕਹਿੰਦੇ ਨਾ ਸਰਕਾਰ ਆਪਣੇ ਦੁਆਰ, ਇਹ ਹੈਗੇ ਜੀ ਡਾਕਟਰੀ ਆਪਣੇ ਉਪਚਾਰ ਲੈ ਕੇ ਸਾਡੇ ਕੋਲ ਆਈ ਹੈ, ਤੋਂ ਪਹਿਲੇ ਤਾਂ ਮੈਂ ਸ਼ਰਮਾ ਜੀ ਦਾ ਬਾਰ-ਬਾਰ ਧੰਨਵਾਦ ਕਰਦਾ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ ਹੈਗਾ ਔਰ ਇਹਦੇ ਨਾਲ ਜਿਤਨੇ ਵੀ ਸਾਡੇ ਸੈਰ ਪ੍ਰੇਮੀ ਆਉਂਦੇ ਆ, ਇੱਕ ਉਹਨਾਂ ਨੂੰ ਸਿਹਤ ਪ੍ਰਤੀ ਉਤਸ਼ਾਹ ਦਿੰਦੇ ਹੈਗੇ ਆ ਤੇ ਅਸੀਂ ਇਹ ਜਿਹੜਾ ਮੈਸੇਜ ਆਪਣੀ ਯੰਗਰ ਜਨਰੇਸ਼ਨ ਨੂੰ ਵੀ ਦਿੰਦੇ ਆ ਤਾਂ ਕਿ ਉਹ ਆਉਣ ਔਰ ਆਪਾਂ ਸੈਰ ਕਰਨ ਔਰ ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਆਪਣਾ ਟਰੀਟਮੈਂਟ ਜਾਂ ਆਪਣਾ ਉਹਨਾਂ ਦੀ ਜਿਹੜੀ ਬਿਮਾਰੀ ਹੈ, ਉਹਨਾਂ ਨੂੰ ਉਹਦਾ ਪਤਾ ਹੋਣਾ ਚਾਹੀਦਾ। ਸੋ ਜਿਤਨਾ ਵੀ ਕਹੀਏ ਸ਼ਰਮਾ ਜੀ ਦਾ, ਸ਼ਰਮਾ ਜੀ ਕੈਨੇਡਾ ਗਏ ਸੀ ਤੇ ਉਸ ਤੋਂ ਬਾਅਦ ਐਂ ਲੱਗਦਾ ਸੀ ਕਿ ਸ਼ਰਮਾ ਜੀ ਦਾ ਜਿਹੜਾ ਦਿਲ ਏਰੇ ਹੈਗਾ ਔਰ ਸਰੀਰ ਸ਼ਰਮਾ ਜੀ ਦਾ ਕੈਨੇਡਾ ਹੈ। ਉਸ ਤੋਂ ਬਾਅਦ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹਾਂਗਾ, ਇਹਨਾਂ ਦੇ ਪਿੱਛੋਂ ਜਿਹੜੀ ਇਹਨਾਂ ਦੀ ਡੈਡੀਕੇਟਿਡ ਟੀਮ ਹੈ, ਗਰੇਵਾਲ ਸਾਹਿਬ ਹੈ, ਜੋਸ਼ੀ ਸਾਹਿਬ ਹੈ, ਇਹਨਾਂ ਨਾਲ ਕਾਫੀ ਇਹਨਾਂ ਦਾ ਜਿਹੜਾ ਕੰਮ ਇੱਥੋਂ ਕਰਦੇ ਰਹੇ ਔਰ ਸਾਨੂੰ ਡੇਲੀ ਹੀ ਮੈਸੇਜਿਸ ਸ਼ਰਮਾ ਜੀ ਦੇ ਔਰ ਉਹਨਾਂ ਦੇ ਟੀਮ ਦੇ ਆਉਂਦੇ ਰਹੇ। ਤੇ ਮੈਂ ਬਹੁਤ ਹੀ ਬਹੁਤ ਹੀ ਧੰਨਵਾਦ ਆਪ ਕਰਦਾ, ਆਪਣੀ ਐਸੋਸੀਏਸ਼ਨ ਦੇ ਤਰਫੋਂ ਕਰਦਾ, ਆਪਣੇ ਜਿਹੜੇ ਮਿੱਤਰ ਪਿਆਰੇ ਉਹਨਾਂ ਦੇ ਤਰਫੋਂ ਕਰਦਾ ਕਿ ਬਈ ਇੱਥੇ ਆਓ। ਔਰ ਸ਼ਰਮਾ ਜੀ ਦਾ ਉਤਸ਼ਾਹ ਇਸੇ ਵਿੱਚ ਵੀ ਹੈ ਕਿ ਮੈਕਸਿਮਮ ਆਈਏ ਔਰ ਡੋਨੇਟ ਦੇ ਰੂਪ ਵਿੱਚ ਵੀ ਜੋ ਸਾਡੀ ਸਮਰੱਥ ਹੈ, ਅਸੀਂ ਉਹ ਸਮਿਤੀ ਨੂੰ ਦਈਏ ਤਾਂ ਕਿ ਸਮਿਤੀ ਚੱਲਦੀ ਰਹੇ। ਸਮਿਤੀ ਦੇ ਖਰਚੇ ਹੈ, ਸਮਿਤੀ ਦੇ ਸਭ ਕੁਝ ਹੈ। ਟਾਈਮ ਸ਼ਰਮਾ ਜੀ ਦੇ ਰਿਹਾ, ਪੈਸੇ ਵੀ ਦੇ ਰਿਹਾ ਸ਼ਰਮਾ ਜੀ। ਤਾਂ ਮੈਨੂੰ ਐਂ ਲੱਗਦਾ ਕਿ ਸ਼ਰਮਾ ਜੀ ਦੀ ਜਿਹੜੀ half of his pension may go to this, ਉਹ ਜਾ ਰਹੀ ਹੈ ਔਰ ਸਾਨੂੰ ਉਹ ਪਤਾ ਹੈ। ਅਨ- ਮਤਲਬ ਇੱਕ ਜਿਹੜਾ ਉਪਕਾਰ ਹੁੰਦਾ, ਦੱਸਿਆ ਹੁੰਦਾ, ਇੱਕ ਬਿਨਾਂ ਦੱਸਿਆ ਹੁੰਦਾ, ਇਹ ਦੋਨੋਂ ਤਰਫ ਕਰ ਰਿਹਾ। ਮੈਂ ਬੜਾ ਇਹਨਾਂ ਦਾ ਧੰਨਵਾਦੀ ਹਾਂ ਔਰ ਤੁਹਾਡੇ ਲੋਕਾਂ ਦਾ ਧੰਨਵਾਦੀ ਹਾਂ। ਤੂੰ ਤੁਸੀਂ ਵੀ ਆਪਣਾ ਟਾਈਮ ਛੋੜ ਕੇ ਇਹ ਪਬਲਿਸਾਈਜ਼ ਕਰਦੇ ਹੋ, ਲੋਕਾਂ ਨੂੰ ਉਤਸ਼ਾਹਿਤ ਕਰਦੇ ਹੋ ਕਿ ਬਈ ਦੇਖੋ ਕਿੰਨਾ ਕੰਮ ਹੈ। ਮੈਂ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। Thank you very much.
ਹਾਂਜੀ ਸ਼ਰਮਾ ਜੀ, ਅੱਜ ਮੈਡੀਕਲ ਕੈਂਪ ਲਗਾਇਆ, ਕਿਹੜੇ ਕਿਹੜੇ ਟੈਸਟ ਕੀਤੇ ਗਏ ਤੁਹਾਡੇ ਵੱਲੋਂ?
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ, ਮੇਰੇ ਨਾਲ ਧੂਆ ਜੀ, ਨਾਲ ਹੀ ਜਗਤਾਰ ਸਿੰਘ ਜੱਗੀ, ਸਮਰਜੀਤ ਗੋਲ ਜੀ, ਸਾਡੇ ਗਰੇਵਾਲ ਸਾਹਿਬ, ਚਮਨ ਲਾਲ ਗਰਗ ਜੀ, ਐਸ ਪੀ ਗੁਪਤਾ ਜੀ, ਜੋਸ਼ੀ ਜੀ, ਰੁਪਿੰਦਰ ਕੌਰ। ਅਸੀਂ ਅੱਜ ਇੱਥੇ ਪਾਰਕ ਹਸਪੀਟਲ ਦੀ ਟੀਮ ਦੇ ਨਾਲ ਕੈਂਪ ਲਗਾਇਆ, ਪਲੱਸ ਪਤੰਜਲੀ ਵਾਲਿਆਂ ਨੇ ਆਯੁਰਵੈਦਿਕ ਦਾ ਕੈਂਪ ਲਗਾਇਆ। ਤਕਰੀਬਨ ਦੋ ਸੌ ਤੋਂ ਉੱਪਰ ਟੈਸਟ ਹੋ ਚੁੱਕੇ ਆ। ਬੀਪੀ, ਸ਼ੂਗਰ, ਈ ਸੀ ਜੀ ਸੀ ਵੀ ਟੈਸਟ ਹੈ ਸਾਡੇ ਵਿੱਚ। ਸਾਡਾ ਇੱਕ ਵਿਜ਼ਨ ਹੁੰਦਾ ਵੀ ਚਲੋ ਅਸੀਂ ਲੋਕਾਂ ਨੂੰ ਇੱਥੇ ਇੱਕ ਸਵੇਰੇ ਸਵੇਰੇ ਅਲਰਟ ਕਰ ਦਈਏ ਟੈਸਟ ਕਰਾਉਣ ਦੇ ਵਿੱਚ। ਅਸੀਂ ਇਸ ਟੀਮ ਦਾ thanks ਕਰਦੇ ਹਾਂ ਜਿਨ੍ਹਾਂ ਨੇ ਸਵੇਰੇ ਸਵੇਰੇ ਆਉਂਦੇ ਹਾਂ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਜਿਹੜੇ ਆਲਰੇਡੀ ਪ੍ਰੋਜੈਕਟ ਚੱਲ ਰਹੇ ਆ, ਹੁਣ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਪੰਦਰਾਂ ਅਗਸਤ ਨੂੰ, ਸਾਡੇ ਪਾਰਟੀਸਪੇਟ ਕਰੋ। ਅਸੀਂ ਅਗਲੇ ਨੈਕਸਟ ਵੀਕ ਪਲਾਂਟੇਸ਼ਨ ਕਰ ਰਹੇ ਹਾਂ, ਉਹਦੀ ਸਾਡੀ ਹੈਲਪ ਕਰੋ। ਸਾਡੇ ਮੈਡੀਕਲ ਦਾ ਆਲਰੇਡੀ ਐਂਬੂਲੈਂਸ ਚੱਲ ਹੀ ਰਹੀ ਹੈ। ਸਾਡੇ ਸਾਰੇ ਪ੍ਰੋਜੈਕਟ ਅਸੀਂ ਬਸ ਚਲਾ ਰਹੇ ਹਾਂ। ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਜੁੜੋ, ਸਾਡੇ ਸੰਸਥਾ ਦੇ ਮੈਂਬਰ ਬਣੋ। ਜਿਹੜਾ ਅਮਾਊਂਟ ਡੋਨੇਟ ਕਰੋਗੇ, ਬੜੀ ਅੱਛੀ ਤਰ੍ਹਾਂ ਅਸੀਂ ਯੂਜ਼ ਕਰਾਂਗੇ। ਅਸੀਂ ਪਾਰਕ ਮੇਨਟੇਨ ਕਰ ਰਹੇ ਹਾਂ, ਪਲਾਂਟੇਸ਼ਨ ਕਰ ਰਹੇ ਹਾਂ। ਲੋਕਾਂ ਨੂੰ ਹੁਣ ਅਸੀਂ ਇਹ ਦੋ ਦਿਨਾਂ 'ਚ ਐਜੂਕੇਸ਼ਨ ਦੀ ਫੀਸ ਦੇਣੀ ਹੈ ਅਤੇ ਕਿਸੇ ਨੂੰ ਅਸੀਂ ਡੇਲੀ ਅਸੀਂ ਹੈਲਪ ਕਰ ਰਹੇ ਹਾਂ। ਅਤੇ ਮੈਂ ਸਾਰਿਆਂ ਦਾ ਇਹੀ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਤੁਸੀਂ ਜੁੜੋ, ਸਾਡੀ ਸੰਸਥਾ ਨਾਲ ਜੁੜੋ ਔਰ ਸਾਡੇ ਇਸ ਕੈਂਪ ਦਾ ਫਾਇਦਾ ਉਠਾਓ।